ਮਾਹੌਲ ਪੂਰੀ ਤਰੀਕੇ ਨਾਲ ਗਰਮਾਇਆ ਹੋਇਆ ਹੈ। ਉੱਥੇ ਹੀ ਚੋਣ ਪ੍ਰਚਾਰ ਦੇ ਅਖੀਰਲੇ ਦਿਨ ਵਾਰਡ ਨੰਬਰ 64 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਭੇਜ ਸਿੰਘ ਸੰਧੂ ਦੇ ਹੱਕ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਲਈ ਲਾਮਬੰਦ ਕੀਤਾ ਗਿਆ। ਉੱਥੇ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੇ ਵਿਕਾਸ ਤੇ ਕੰਮਾਂ ਦੇ ਆਧਾਰ ਤੇ ਲੋਕਾਂ ਕੋਲੋਂ ਵੋਟ ਮੰਗੀ ਜਾ ਰਹੀ ਹੈ। ਉੱਥੇ ਹੀ ਮੰਤਰੀ ਧਾਲੀਵਾਲ ਨੇ ਇਹ ਵੀ ਕਿਹਾ ਕਿ ਕਲੀਨ ਐਂਡ ਗ੍ਰੀਨ ਸਿਟੀ ਦਾ ਨਾਰਾ ਲੈ ਕੇ ਅਸੀਂ ਲੋਕਾਂ ਤੱਕ ਜਾ ਰਹੇ ਹਾਂ।
ਪੰਜਾਬ ਦੇ ਵਿੱਚ ਐਮਸੀ ਇਲੈਕਸ਼ਨਸ ਨੂੰ ਲੈ ਕੇ ਸਰਗਰਮੀ ਇਸ ਵਕਤ ਕਾਫੀ ਤੇਜ਼ ਹੈ। 21 ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਹੁਣ ਜੋ ਕੀ ਹੈ ਪ੍ਰਚਾਰ ਦਾ ਸਮਾਂ ਕੁਝ ਹੀ ਦੇਰ ਤੱਕ ਖਤਮ ਹੋਣ ਜਾ ਰਿਹਾ। ਇਸ ਵਕਤ ਵਾਰਡ ਨੰਬਰ 64 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਭੇਜ ਸਿੰਘ ਸੰਧੂ ਸਾਡੇ ਨਾਲ ਮੌਜੂਦ ਨੇ। ਸੰਧੂ ਸਾਹਿਬ, ਜਿਵੇਂ ਕਿ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਅੰਮ੍ਰਿਤਸਰ ਦੇ ਤੁਹਾਡੇ ਵਾਰਡ ਦੀ ਜੇਕਰ ਪ੍ਰੋਪਰਲੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦੀ ਪੋਜੀਸ਼ਨ ਤੁਹਾਨੂੰ ਇਸ ਵਕਤ ਨਜ਼ਰ ਆ ਰਹੀ ਹੈ?
ਪੋਜੀਸ਼ਨ ਬਹੁਤ ਵਧੀਆ। ਅੱਜ ਆਪਾਂ ਰੋਡ ਸ਼ੋਅ ਕੱਢਿਆ, ਮਾਨਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ 'ਚ ਕੱਢਿਆ। ਇੱਥੋਂ ਅੰਦਰੋਂ ਮਾਤਾ ਮੰਦਿਰ ਤੋਂ ਸ਼ੁਰੂ ਕੀਤਾ ਸੀਗਾ। ਸਟਾਰਟਿੰਗ ਤੋਂ ਹੀ ਲੋਕੀ ਬਹੁਤ ਜੁੜੇ ਸੀਗੇ, ਨੌਜਵਾਨ ਬਹੁਤ ਜੁੜੇ ਸੀ ਸਾਡੇ ਨਾਲ। ਐਂਡ ਤੱਕ ਜਾਂਦੇ ਜਾਂਦੇ ਤਾਂ ਪੂਰਾ ਕਾਫਲਾ ਹੀ ਬਣ ਗਿਆ ਸੀਗਾ। ਬਹੁਤ ਵਧੀਆ, ਬਹੁਤ ਪਿਆਰ ਮਿਲਿਆ ਲੋਕਾਂ ਦਾ।
ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਇੱਕ ਪਾਸੇ ਮੰਤਰੀ ਸਾਹਿਬ ਵੀ ਸੀਗੇ ਇੱਥੇ, ਜੋ ਕੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਜੋ ਕੀ ਹੈ ਰੋਡ ਸ਼ੋਅ ਕਰਕੇ ਗਏ ਨੇ, ਪ੍ਰਚਾਰ ਕਰਕੇ ਗਏ ਨੇ।
ਜੀ।
ਖਾਸ ਤੌਰ ਤੇ ਤੁਹਾਡੇ ਨਾਲ ਤਾਂ ਇਹੀ ਮਿਲਦੇ ਹੋਏ ਵੀ ਦੇਖਿਆ। ਕੀ ਕੁਝ ਗੱਲਬਾਤ ਰਹੀ ਉਹਨਾਂ ਵੱਲੋਂ, ਕੀ ਕੁਝ ਤੁਹਾਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ?
ਮਾਨ ਸਾਹਿਬ ਨੇ ਥਾਪੜਾ ਦਿੱਤਾ ਕਿ ਤਗੜੇ ਹੋ ਕੇ ਕੰਮ ਕਰੋ। ਬਾਕੀ ਉਹਨਾਂ ਨੇ ਜਦੋਂ ਦੀ ਆਪਣੀ ਸਰਕਾਰ ਬਣੀ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਬਹੁਤ ਕੰਮ ਹੋਏ ਆ। 3 ਸਾਲਾਂ ਦੇ ਵਿੱਚ 99% ਲੋਕਾਂ ਦੇ ਬਿਜਲੀ ਫ੍ਰੀ ਹੋ ਗਈ ਹੈ। ਲੋਕਾਂ ਦੇ ਬਿਜਲੀ ਦੇ ਬਿੱਲ ਆਉਣੇ ਬੰਦ ਹੋ ਗਏ, ਉਹਦਾ ਬਹੁਤ ਅਸਰ ਹੈ, ਲੋਕੀ ਬਹੁਤ ਖੁਸ਼ ਨੇ ਉਸ ਚੀਜ਼ ਤੋਂ। ਫਿਰ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਉਹਦਾ ਲੋਕਾਂ ਨੂੰ ਬਹੁਤ ਬੈਨੀਫਿਟ ਮਿਲਿਆ। ਸੋ ਲੋਕੀ ਉਸ ਚੀਜ਼ ਦਾ ਫਾਇਦਾ ਲੈ ਰਹੇ ਆ ਲਗਾਤਾਰ, ਉਹਨਾਂ ਨੂੰ ਫ੍ਰੀ ਦਵਾਈ ਮਿਲ ਰਹੀ ਹੈ, ਫ੍ਰੀ ਇਲਾਜ ਹੋ ਰਿਹਾ ਉਹਨਾਂ ਦਾ, ਕਈ ਤਰ੍ਹਾਂ ਦੇ ਟੈਸਟ ਫ੍ਰੀ ਨੇ। ਫਿਰ ਆਪਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਆ, ਉਹਦੇ 'ਚ ਵੀ ਬੱਚਿਆਂ ਨੂੰ ਆਲਾ ਮਿਆਰੀ ਜਿਹੜੀ ਹੈ ਸਹੂਲਤਾਂ ਮਿਲ ਰਹੀਆਂ ਨੇ। ਸੋ ਸਾਡਾ ਬੇਸਿਕਲੀ ਜਿਹੜਾ ਸਰਕਾਰ ਵੱਲੋਂ ਸੀਗਾ, ਆਪਾਂ ਦੂਸਰਿਆਂ ਵਾਂਗੂ ਰਾਜਨੀਤੀ ਨਹੀਂ ਕਰਦੇ। ਸਾਡਾ ਮੁੱਦਾ ਹੀ ਡਿਵੈਲਪਮੈਂਟ ਹੈਗਾ, ਆਪਾਂ ਡਿਵੈਲਪਮੈਂਟ ਕਰਨੀ ਹੈ ਹਰ ਜਗ੍ਹਾ, ਦੂਸਰਿਆਂ ਵਾਂਗੂ ਨਹੀਂ ਨੋਟ ਵੋਟ ਨਹੀਂ ਕਰਨਾ ਆਪਾਂ। ਹੁਣ ਜਿੱਦਾਂ ਮੈਂ ਇੱਥੇ ਉਤਰਿਆ ਹਲਕੇ 'ਚ, ਆਪਣੇ ਵਾਰਡ ਦੇ ਵਿੱਚ ਜਾ ਕੇ ਦੇਖਿਆ, ਇੱਧਰ ਉਹ ਹੈ ਹੀ ਕੁਛ ਨਹੀਂ, ਮਤਲਬ ਵੇਖ ਕੇ ਤਰਸ ਆਉਂਦਾ ਲੋਕਾਂ ਵਿਚਾਰਿਆਂ ਨੇ ਕੀਤਾ ਕੀ।
ਕਿੱਥੇ ਕਿੱਥੇ ਡਿਵੈਲਪਮੈਂਟ ਹੋ ਸਕਦੀ ਸੀ ਗੁਰਭੇਜ ਜੀ, ਜੋ ਕਿ ਨਹੀਂ ਹੋਈ? ਪਹਿਲਾਂ ਜੋ ਟੈਨਿਓਰ ਰਿਹਾ ਉਸ ਦੇ ਵਿੱਚ ਕਿੱਥੇ ਕਿੱਥੇ ਨਹੀਂ ਹੋਈ, ਕੀ ਕੁਝ ਕਮੀ ਰਹਿ ਗਈ?
ਦੇਖੋ, ਆਪਾਂ ਹੁਣ ਜਿੱਦਾਂ ਆਪਾਂ ਸਾਡਾ ਫੋਕਸ ਆਪਾਂ ਹੁਣ ਕੀਤਾ ਸ਼ੁਰੂ, ਜਦੋਂ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਆਪਾਂ ਐਜੂਕੇਸ਼ਨ 'ਤੇ ਕੀਤਾ, ਹੈਲਥ 'ਤੇ ਕੀਤਾ, ਰੁਜ਼ਗਾਰ ਦੇ ਰਹੇ ਹਾਂ, 50,000 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਦਿੱਤੀਆਂ। ਇਹ ਹੁਣ ਆਪਾਂ ਦੇਣਾ ਸ਼ੁਰੂ ਕੀਤਾ ਜਦੋਂ ਆਹ ਸਾਡੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ। ਪੁਰਾਣੇ ਲੋਕਾਂ ਨੇ ਤਾਂ ਅਜੇ ਤੱਕ ਉਹ ਗਲੀ ਨਾਲੀਆਂ ਤੱਕ ਹੀ ਲੋਕਾਂ ਨੂੰ ਉਲਝਾ ਕੇ ਰੱਖਿਆ, ਉਸ ਤੋਂ ਨਹੀਂ ਬਾਹਰ ਆਉਣ ਦਿੱਤਾ।
ਸੀਵਰੇਜ ਬਲੌਕ ਨੇ, ਸੜਕਾਂ ਹੈ ਨਹੀਂ ਗੀਆਂ, ਲਾਈਟਾਂ ਲੱਗਣ ਵਾਲੀਆਂ ਨੇ, ਇਹ ਤਾਂ ਬੇਸਿਕ ਚੀਜ਼ਾਂ ਨੇ। 75 ਸਾਲਾਂ ਦੇ ਵਿੱਚ ਮਤਲਬ ਤੁਸੀਂ ਦੇਖੋ, ਕਾਂਗਰਸ ਨੇ, ਭਾਜਪਾ, ਅਕਾਲੀ ਦਲ, ਇਹਨਾਂ ਦੇ ਰਲੇ ਮਿਲੇ ਬੰਦੇ ਇਹੀ ਰਹੇ ਨੇ, ਤਾਂ ਇਹਨਾਂ ਨੇ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣ ਨਹੀਂ ਦਿੱਤਾ। ਜਦ ਕਿ ਹੁਣ ਤੱਕ ਜਿਹੜੇ ਸਾਡੇ ਬੱਚੇ ਆ, ਉਹ ਆਪਾਂ ਗੱਲ ਕਰਨੀ ਚਾਹੀਦੀ ਸੀ, ਉਹਨਾਂ ਨੂੰ ਰੁਜ਼ਗਾਰ ਦਈਏ, ਵਧੀਆ ਐਜੂਕੇਸ਼ਨ ਦਈਏ, ਵਧੀਆ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਹੈਲਥ ਦਈਏ। ਸੋ ਆਪਾਂ ਉਸ ਪਾਸੇ ਤੁਰਾਂਗੇ ਇਸ ਚੀਜ਼ ਨੂੰ ਲੈ ਕੇ, ਤੇ ਮੈਂ ਆਪਣੇ ਵਾਰਡ ਦੇ ਵਿੱਚ ਜਿਹੜਾ ਹੈਗਾ ਮੈਂ ਬਹੁਤ ਅੱਛੀ ਡਿਵੈਲਪਮੈਂਟ ਕਰਾਂਗਾ।
ਓਪੋਨੈਂਟ ਕੌਣ ਹੈ, ਕਿਸ ਨੂੰ ਆਪਣਾ ਕੰਪੀਟੀਸ਼ਨ ਤੁਸੀਂ ਮੰਨਦੇ ਹੋ ਇਸ ਵਕਤ ਵਾਰਡ ਨੰਬਰ 64 ਦੇ ਵਿੱਚ?
ਨਹੀਂ, ਕੰਪੀਟੀਸ਼ਨ ਕਾਹਦਾ ਜੀ, ਕੰਪੀਟੀਸ਼ਨ ਕੋਈ ਨਹੀਂ।
ਅੱਛਾ, ਕੌਨਫੀਡੈਂਸ ਹੈ ਪੂਰਾ?
ਦੇਖੋ, ਹਾਂ, ਪੂਰਾ ਕੌਨਫੀਡੈਂਸ ਆ। ਜਿਹੜਾ ਕੰਪੀਟੀਸ਼ਨ ਕਹਿੰਦੇ ਹੋ ਤੁਸੀਂ, ਉਹ ਜਦੋਂ ਪਿਛਲੀ ਵਾਰੀ ਸਾਡੇ ਇੱਥੇ ਐਮਐਲਏ ਡਾਕਟਰ ਜਸਬੀਰ ਸਿੰਘ ਜੀ ਬਣੇ ਆ, ਸੋ ਉਹ ਮਾਰਜਨ ਹੈਗਾ, ਉਹੀ ਕੰਪੀਟੀਸ਼ਨ ਆ, ਉਸ ਤੋਂ ਵੱਧ ਲਵਾਂਗੇ।
ਅੱਛਾ, ਚਲੋ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਕੀ ਕੁਝ ਜੋ ਕੀ ਹੈ ਰਿਸਪੌਂਸ ਹੁੰਦਾ।
ਹਾਂ।
ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਰਿਹਾ ਕਿ ਜਿਹੜੀ ਸਿਆਸਤ ਸੀਗੀ, ਸਿਆਸਤ ਦਾ ਜੋ ਕੀ ਹੈ ਮਿਆਰ ਚੇਂਜ ਕਰਨ ਦੀ ਇਸ ਵਕਤ ਲੋੜ ਹੈ, ਜਿਸ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਲੇਕਿਨ ਹੁਣ ਦੇਖਣਾ ਹੋਏਗਾ ਕਿ 21 ਤਰੀਕ ਨੂੰ ਲੋਕਾਂ ਦੇ ਵੱਲੋਂ ਜੋ ਕੀ ਹੈ, ਲੋਕਾਂ ਦੇ ਵੱਲੋਂ ਕਿਸ ਨੂੰ ਸਪੋਰਟ ਕੀਤਾ ਜਾਂਦਾ ਹੈ, ਕਿਸ ਨੂੰ ਜੋ ਕੀ ਹੈ ਆਪਣਾ ਪਿਆਰ ਦਿੱਤਾ ਜਾਂਦਾ ਹੈ। ਕੈਮਰਾਮੈਨ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਅੰਮ੍ਰਿਤਸਰ।